ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਣਾ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਰੈਪਰ ਬਾਦਸ਼ਾਹ ਦੀ। ਤਾਂ ਫਿਲਹਾਲ ਰੈਪਰ ਬਾਦਸ਼ਾਹ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਦੇਸੀ ਰੋਟੀ ਖਾਂਦੇ ਹੋਏ ਨਜ਼ਰ ਆ ਰਹੇ ਨੇ ਜੀ ਬਿਲਕੁਲ, ਜਿਸ ਦੇ ਵਿੱਚ ਪਰਾਂਠੇ, ਗਾਜਰ ਗੋਭੀ ਦੀ ਸਬਜ਼ੀ ਤੇ ਨਾਲ ਹੀ ਢੇਰ ਸਾਰਾ ਮੱਖਣ। ਸੋ ਅਕਸਰ ਬਾਦਸ਼ਾਹ ਨੂੰ ਉਹਨਾਂ ਦੀ ਫਿਟਨੈਸ ਦਾ ਰਾਜ਼ ਜ਼ਰੂਰ ਪੁੱਛਿਆ ਜਾਂਦਾ ਹੈ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਾਦਸ਼ਾਹ ਨੇ ਆਪਣਾ weight lose ਕੀਤਾ ਹੈ ਤੇ ਇੱਕ ਕਨਸਟੈਂਟ ਕਹਿ ਸਕਦੇ ਆ ਕਿ weight ਦੇ ਉੱਤੇ ਬਾਦਸ਼ਾਹ ਦੇ ਵੱਲੋਂ ਲਗਾਤਾਰ ਇਹ ਜਿਹੜਾ ਸੁਰਖੀਆਂ ਜ਼ਰੂਰ ਬਟੋਰੀਆਂ ਜਾ ਰਹੀਆਂ ਸੀ ਤੇ ਹਰ ਕਿਸੇ ਤੋਂ ਇਸ ਕਹਿ ਸਕਦੇ ਆ ਕਿ ਸਵਾਲ ਜ਼ਰੂਰ ਪੁੱਛਿਆ ਜਾ ਰਿਹਾ ਸੀ ਕਿ ਆਖਿਰਕਾਰ ਬਾਦਸ਼ਾਹ ਆਪਣੀ ਡਾਈਟ ਦੇ ਵਿੱਚ ਕੀ ਲੈਂਦੇ ਨੇ। ਸੋ ਇਹ ਜ਼ਰੂਰ ਦੱਸ ਦਈਏ ਕਿ ਫਿਲਹਾਲ ਬਾਦਸ਼ਾਹ ਰੈਪਰ ਨੇ ਆਪਣੀ ਜਿਹੜਾ ਡਾਈਟ ਦਾ ਰਾਜ਼ ਸਾਰਿਆਂ ਦੇ ਨਾਲ ਸਾਂਝਾ ਕੀਤਾ ਹੈ, ਜਿਸ ਦੇ ਵਿੱਚ ਉਹ ਮੱਖਣ ਦੇ ਨਾਲ ਪਰਾਂਠਾ ਤੇ ਨਾਲ ਹੀ ਗਾਜਰ ਗੋਭੀ ਦੀ ਸਬਜ਼ੀ ਖਾਂਦੇ ਹੋਏ ਨਜ਼ਰ ਆ ਰਹੇ ਨੇ। ਸੋ ਇਸੇ ਦੇ ਵਿਚਕਾਰ ਬਾਦਸ਼ਾਹ ਦੇ ਵੱਲੋਂ ਭਾਜੀ ਵੀ ਜਿਹੜੀ ਹੈ ਉਹ ਦਿਖਾਈ ਗਈ ਹੈ ਕਿ ਇਸ ਤੋਂ ਬਾਅਦ ਉਹ ਅਲਸੀ ਦੀਆਂ ਪਿੰਨੀਆਂ ਖਾਣਗੇ ਤੇ ਪਿੰਨੀਆਂ ਖਾਣ ਤੋਂ ਬਾਅਦ ਉਹ ਭਾਜੀ ਖਾਣਗੇ। ਹਾਲਾਂਕਿ ਇੱਕ ਟੇਬਲ ਦੇ ਉੱਤੇ ਇਹ ਸਾਰੀ ਰੋਟੀ ਜਿਹੜੀ ਹੈ ਉਹ ਪਈ ਹੁੰਦੀ ਹੈ, ਉਹਨਾਂ ਦੀ ਸਾਰੀ ਡਾਈਟ ਪਈ ਹੁੰਦੀ ਹੈ। ਸੋ ਵਾਰੀ-ਵਾਰੀ ਉਹ ਆਪਣੀ ਇਸ ਡਾਈਟ ਨੂੰ ਆਪਣੇ ਚਾਹਣ ਵਾਲਿਆਂ ਦੇ ਨਾਲ ਸਾਂਝਾ ਕਰਦੇ ਨੇ। ਸੋ ਇਸ ਤੋਂ ਬਾਅਦ ਉਹ ਇਹ ਵੀ ਦੱਸਦੇ ਨੇ ਕਿ ਜਿੰਨਾ ਮੱਖਣ ਉਹਨਾਂ ਨੇ ਆਪਣੀ ਪਲੇਟ ਦੇ ਵਿੱਚ ਰੱਖਿਆ, ਉਹ ਸਿਰਫ ਇੰਨਾ ਹੀ ਮੱਖਣ ਨਹੀਂ ਖਾਣਗੇ। ਹਾਲਾਂਕਿ ਉਹਨਾਂ ਦੇ ਨਾਲ ਇੱਕ ਡੂੰਘਾ ਮੱਖਣ ਦਾ ਭਰਿਆ ਪਿਆ ਹੋਇਆ ਸੀ, ਜਿਸ ਨੂੰ ਖਾਣ ਦੀ ਤਿਆਰੀ ਦੇ ਵਿੱਚ ਬਾਦਸ਼ਾਹ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ।
लो जी, पहले शुरुआत करेंगे हम परोंठे से। चटनी पुदीने की, हरी मिर्च की, सफ़ेद मक्खन, आलू गाजर। मक्खन की क्वांटिटी ये है, <laughs> कहीं आपको लगे टिक्की वाले मक्खन है, नो। ये आपकी हरी चटनी, ये है आलू गाजर मटर, ये है अलसी के लड्डू। अलसी के लड्डू, you know if you know, क्या होता है, यही होता है ना, you know if you know. लेकिन सबसे इंपॉर्टेंट, ब्याह शादी की भाजी। <laughs>
ਹਾਲ ਹੀ ਦੇ ਵਿੱਚ ਬੰਬੇ ਦੇ ਵਿੱਚ ਕਹਿਲਾਨੀ ਦਾ ਇੱਕ ਕਨਸਰਟ ਹੋਇਆ। ਇਸ ਕਨਸਰਟ ਦੇ ਵਿੱਚ ਤਲਵਿੰਦਰ ਤੇ ਦਿਸ਼ਾ ਪਾਟਨੀ ਨਜ਼ਰ ਆਏ ਨੇ। ਹਾਲਾਂਕਿ ਦੋਵੇਂ ਜਣੇ ਹੱਥਾਂ ਦੇ ਵਿੱਚ ਹੱਥ ਪਾ ਕੇ ਇਸ ਕਨਸਰਟ ਦੇ ਵਿੱਚ ਪਹੁੰਚਦੇ ਨੇ। ਸੋ ਸਪੈਸ਼ਲ ਸਰਪ੍ਰਾਈਜ਼ ਤਲਵਿੰਦਰ ਦੇ ਫੈਨਸ ਨੂੰ ਜਿਹੜਾ ਕਹਿਲਾਨੀ ਨੇ ਦਿੱਤਾ। ਸੋ ਇਹ ਜ਼ਰੂਰ ਦੱਸਦੀ ਕਿ ਕਹਿਲਾਨੀ ਅਮਰੀਕਨ ਸਿੰਗਰ ਡਾਂਸਰ ਹੈ, ਜੋ ਪੌਪ ਮਿਊਜ਼ਿਕ ਨੂੰ ਲੈ ਕੇ ਜਾਣੀ ਜਾਂਦੀ ਹੈ। ਇਸ ਦੇ ਵਿਚਕਾਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਅਮਰੀਕਨ ਗॉट ਟੈਲੈਂਟ ਦੇ ਵਿੱਚ ਪਰਫਾਰਮ ਜਿਹੜਾ ਕਹਿਲਾਨੀ ਨੇ ਕੀਤਾ ਸੀ, ਤੇ ਉਸ ਤੋਂ ਬਾਅਦ ਅਮਰੀਕਾ ਦੀ ਟੌਪ ਸਿੰਗਰਸ ਤੇ ਡਾਂਸਰਸ ਦੇ ਵਿੱਚੋਂ ਕਹਿਲਾਨੀ ਦਾ ਨਾਮ ਆਉਂਦਾ ਹੈ। ਸੋ ਹਾਲ ਹੀ ਦੇ ਵਿੱਚ ਉਹਨਾਂ ਦਾ ਕਨਸਰਟ ਜਿਹੜਾ ਬੰਬੇ ਦੇ ਵਿੱਚ ਹੋਇਆ ਸੀ, ਇਸੇ ਕਨਸਰਟ ਦੇ ਵਿੱਚ ਤਲਵਿੰਦਰ ਤੇ ਦਿਸ਼ਾ ਪਾਟਨੀ ਨਜ਼ਰ ਆਏ ਸੀ। ਸੋ ਸਟੇਜ ਸ਼ੇਅਰ ਕਰਦੇ ਹੋਏ ਤਲਵਿੰਦਰ ਤੇ ਕਹਿਲਾਨੀ ਨਜ਼ਰ ਆਏ ਸੀ।
ਜੋ ਹੁਣ ਗਾਣੇ ਤੇਰੇ ਮੇਰੇ ਉੱਤੇ ਲਿਖਣ ਲੱਗੇ ਨੀ, ਹਸੀਂ ਤੇਰਾ ਨਾਮ ਹਸੀਨਾ, ਤੇਰੇ ਇਸ਼ਕ ਦਾ ਜਾਮ ਹਸੀਨਾ, ਇਹ ਬੇਮਤਲਬੀ ਜ਼ਿੰਦਗੀ ਜਦੋਂ ਦੀ ਤੇਰੇ ਨਾਮ ਹਸੀਨਾ। ਤੇਰੇ ਇਸ਼ਕ ਦਾ ਜਾਮ ਹਸੀਨਾ, ਸੁਬਹ ਹਸੀਂ ਮੇਰੀ ਸ਼ਾਮ ਹਸੀਨਾ, ਇਹ ਬੇਮਤਲਬੀ।
Please, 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 wait, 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 we gotta pause. Please make some noise for my friend Talvinder. Thank you for doing this. I appreciate you. And thank you for welcoming me. Thank you for taking care of us, making sure we was good. We appreciate you.
She's from Bay Area, I'm from Bay Area. We got the queen of R and B pop right here, guys. Make some fucking noise. Let's show her how we do it.
ਉੱਥੇ ਹੀ ਦੂਜੇ ਪਾਸੇ ਸ਼ਹਿਨਾਜ਼ ਗਿੱਲ ਨੇ ਹਾਲ ਹੀ ਦੇ ਵਿੱਚ ਆਪਣਾ ਬਰਥਡੇ ਸੈਲੀਬ੍ਰੇਟ ਕੀਤਾ ਹੈ। ਆਪਣੇ ਪੂਰੇ ਪਰਿਵਾਰ ਦੇ ਨਾਲ ਸ਼ਹਿਨਾਜ਼ ਗਿੱਲ ਆਪਣਾ ਜਨਮ ਦਿਨ ਸੈਲੀਬ੍ਰੇਟ ਕਰਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਇੱਕ ਪਾਸੇ ਉਹਨਾਂ ਦੇ ਭਰਾ ਸ਼ਹਿਬਾਜ਼ ਨੇ ਉਹਨਾਂ ਨੂੰ ਜਨਮ ਦਿਨ ਦੀਆਂ ਢੇਰ ਸਾਰੀਆਂ ਵਧਾਈਆਂ ਦਿੱਤੀਆਂ ਤੇ ਦੂਜੇ ਪਾਸੇ ਆਪਣੀ ਦਾਦੀ ਤੋਂ ਲੈ ਕੇ ਆਪਣੇ ਹਰ ਰਿਸ਼ਤੇਦਾਰ ਨਾਲ ਸ਼ਹਿਨਾਜ਼ ਗਿੱਲ ਆਪਣੇ ਬਰਥਡੇ ਨੂੰ ਇੰਜੋਏ ਕਰਦੇ ਹੋਏ ਨਜ਼ਰ ਆਏ ਨੇ। ਸੋ ਇਸੇ ਦੇ ਵਿਚਕਾਰ ਖੂਬਸੂਰਤ ਤਸਵੀਰਾਂ ਅਤੇ ਵੀਡੀਓਜ਼ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀਆਂ ਨੇ। ਸੋ ਪੂਰੇ ਟੱਬਰ ਸਣੇ ਸ਼ਹਿਨਾਜ਼ ਗਿੱਲ ਨੇ ਕੇਕ ਕੱਟਿਆ ਤੇ ਨਾਲ ਹੀ ਆਪਣੀ ਇਸ ਖੁਸ਼ੀ ਨੂੰ ਦੁੱਗਣਾ ਅਤੇ ਤਿੱਗਣਾ ਕੀਤਾ। ਸੋ ਇਸੇ ਦੇ ਵਿਚਕਾਰ ਸ਼ਹਿਨਾਜ਼ ਗਿੱਲ ਦੀਆਂ ਬਰਥਡੇ ਦੀਆਂ ਕੁਝ ਖਾਸ ਤਸਵੀਰਾਂ ਅਤੇ ਵੀਡੀਓਜ਼ ਦੇ ਉੱਤੇ ਅਸੀਂ ਵੀ ਨਜ਼ਰ ਮਾਰਦੇ ਹਾਂ।
ਸਾਡੇ ਘਰ ਤੋਂ ਸਾਡੀ ਬਹੁਤ ਹੀ ਪਿਆਰੀ ਕੁੜੀ ਦਾ ਜਨਮ ਦਿਨ ਆ। Happy birthday to you, happy birthday to you, happy birthday dear Shehnaz, happy birthday to you.
Thank you, thank you so much. ਚਲੋ।
ਸੋ ਅੱਜ ਮੇਰੀ ਭੈਣ ਦਾ ਜਨਮ ਦਿਨ ਆ। ਜਨਮ ਦਿਨ ਮੁਬਾਰਕਾਂ to my one and only sister Shehnaz. ਇਹਨੇ ਸਾਨੂੰ ਬਹੁਤ ਕੁਝ ਦਿੱਤਾ ਜ਼ਿੰਦਗੀ 'ਚ ਐਂਡ ਸਾਨੂੰ ਅੱਗੇ ਵੀ ਬਹੁਤ ਉੱਚੀਆਂ ਉਚਾਈਆਂ ਤੇ ਲੈ ਕੇ ਜਾਊਗੀ। ਅੱਜ ਮੈਂ ਜੋ ਵੀ ਆ, ਅੱਜ ਸ਼ਹਿਨਾਜ਼ ਗਿੱਲ ਦੇ ਕਰਕੇ ਆ, ਕਿਉਂਕਿ ਜੇ ਇਹ ਨਾ ਹੁੰਦੀ ਤੇ ਮੈਂ ਵੀ ਨਾ ਹੁੰਦਾ ਤੇ ਸਾਡੀ ਫੈਮਿਲੀ ਵੀ ਨਾ ਹੁੰਦੀ। Thank you, I love you.
ਪੰਜਾਬੀ ਗਾਇਕ ਦੁੱਲਾ ਫਿਲਹਾਲ ਆਪਣੀ ਓਰੀਜਨਲ ਵੌਇਸ ਦੇ ਨਾਲ ਵੀਡੀਓਜ਼ ਸਾਂਝੀਆਂ ਕਰ ਰਹੇ ਨੇ, ਜਿਸ ਦੇ ਵਿੱਚ ਉਹ ਆਪਣਾ ਅਨਰਿਲੀਜ਼ਡ ਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬੀ ਗਾਇਕ ਦੁੱਲਾ ਦੇ ਵੱਲੋਂ ਇੰਡਸਟਰੀ ਨੂੰ ਕਾਫੀ ਸਾਰੇ ਸੁਪਰ ਹਿੱਟ ਗੀਤ ਦਿੱਤੇ ਗਏ ਨੇ। ਇਸ ਦੇ ਵਿਚਕਾਰ ਉਹ ਲਗਾਤਾਰ ਆਪਣੀ ਨਵੀਂ ਈਪੀ ਨੂੰ ਲੈ ਕੇ ਵੀ ਚਰਚਾਵਾਂ ਦੇ ਵਿੱਚ ਰਹੇ, ਸੁਰਖੀਆਂ ਦੇ ਵਿੱਚ ਰਹੇ। ਇਸ ਦੇ ਵਿਚਕਾਰ ਉਹਨਾਂ ਦੀ ਇੱਕ ਨਵੀਂ ਵੀਡੀਓ ਸਾਂਝੀ ਆਈ ਹੈ, ਜਿਸ ਦੇ ਵਿੱਚ ਉਹ ਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਨੇ।
ਤੂੰ ਨੀ ਜੱਚਦੀ ਸੂਟਾਂ ਨਾਲ ਨੀ, ਸੂਟ ਤੇਰੇ ਨਾਲ ਜੱਚਦੇ ਨੇ। ਤੂੰ ਨੀ ਜਾਣਦੀ ਚੰਨ ਤਾਰੇ ਵੀ ਤੈਥੋਂ ਖਾਰਾ ਰੱਖਦੇ ਨੇ। ਉਹ ਨਖਰਾ ਤੇਰਾ ਕਹਿਰ ਕੁੜੇ, ਕਜਲਾ ਤੇਰਾ ਜ਼ਹਿਰ ਕੁੜੇ। ਤੈਨੂੰ ਜੀਣੇ ਨੇੜੋਂ ਦੇਖ ਲਿਆ, ਉਹਦੀ ਨਾ ਕੋਈ ਖੈਰ ਨੀ। ਚੱਤੋਂ ਪੈਰ ਤੇ ਲੱਗੀ ਰਹਿੰਦੀ ਲਹਿਰ ਕੁੜੇ ਨੀ, ਤੇਰੇ ਕਰਕੇ ਤੇ ਚੱਲ ਗਏ ਫੈਰ ਨੀ। ਇੱਕ ਸਾਡੇ ਦਿਲ ਨੇ ਤੇ ਦੂਜਾ ਤੇਰੀ ਜਿੱਦ ਨੇ ਕੁੜੇ ਨੀ, ਗੱਭਰੂ ਦੇ ਪਵਾ ਤੇ ਵੈਰ ਕੁੜੇ ਨੀ। ਦੱਸ ਦੱਸੇ ਹੀ ਕਹਿਣਾ ਤੇਰੇ ਸੁਰਮੇ ਦੇ ਡੰਗਿਆਂ ਦਾ, ਮੈਂ ਹਾਲ ਪੁੱਛਾਂ ਜੇ ਹਾਲ ਪੁੱਛਾਂ ਦੱਸੇਗੀ ਕਹਿਣਾ। ਜੇ ਤੇਰੀ ਖੂਬਸੂਰਤੀ ਦਾ ਮੈਂ ਰਾਜ ਪੁੱਛਾਂ ਜੇ ਰਾਜ ਪੁੱਛਾਂ ਦੱਸੇਗੀ ਕਹਿਣਾ।
ਤੇ ਉੱਥੇ ਦੂਜੇ ਪਾਸੇ ਸੁਨੰਦਾ ਸ਼ਰਮਾ ਦਾ ਹਾਲ ਹੀ ਦੇ ਵਿੱਚ ਗੀਤ ਰਿਲੀਜ਼ ਹੋਇਆ ਐਸੇ ਦੇਸ। ਹਾਲਾਂਕਿ ਇਹ ਗੀਤ ਜਿਹੜਾ ਸੁਨੰਦਾ ਸ਼ਰਮਾ ਦੇ ਦਿਲ ਦੇ ਕਾਫੀ ਕਰੀਬ ਹੈ। ਦੂਜੇ ਪਾਸੇ ਉਹ ਲਗਾਤਾਰ ਆਪਣੇ ਇਸ ਗੀਤ ਨੂੰ ਲੈ ਕੇ ਸੁਰਖੀਆਂ ਬਟੋਰਦੇ ਹੋਏ ਨਜ਼ਰ ਆ ਰਹੇ ਨੇ। ਉਹ ਹਰ ਆਏ ਦਿਨ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਇਸ ਗੀਤ ਨੂੰ ਲੈ ਕੇ ਕੋਈ ਨਾ ਕੋਈ ਅਪਡੇਟ ਜ਼ਰੂਰ ਸਾਂਝੀ ਕਰਦੇ ਨੇ। ਇਸ ਦੇ ਵਿਚਕਾਰ ਸੁਨੰਦਾ ਸ਼ਰਮਾ ਦੇ ਵੱਲੋਂ ਜਿੱਥੇ ਇੱਕ ਪਾਸੇ ਆਪਣੇ ਇਸ ਗੀਤ ਨੂੰ ਗਾਇਆ ਗਿਆ, ਦੂਜੇ ਪਾਸੇ ਆਪਣੇ ਹੀ ਗੀਤ ਦੀ ਕੁਝ B T S videos ਉਹਨਾਂ ਦੇ ਕਿਸੇ ਫੈਨ ਨੇ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਪੰਛੀਆਂ ਦੇ ਨਾਲ ਮੋਹ ਜਿਹੜਾ ਹੈ ਉਹ ਸੁਨੰਦਾ ਸ਼ਰਮਾ ਦਾ ਦੇਖਿਆ ਜਾ ਰਿਹਾ ਹੈ। ਹਾਲਾਂਕਿ ਇੱਕ ਪੰਛੀ ਹੈ ਜਿਸ ਨੂੰ ਸ਼ੂਟ ਕਰਨ ਦੇ ਲਈ ਸੁਨੰਦਾ ਸ਼ਰਮਾ ਦੇ ਹੱਥ ਦੇ ਵਿੱਚ ਫੜਾਇਆ ਜਾਂਦਾ ਹੈ। ਸੋ ਪਹਿਲੇ ਤਾਂ ਕਹਿ ਸਕਦੇ ਆ ਕਿ ਸੁਨੰਦਾ ਸ਼ਰਮਾ ਦੇ ਵੱਲੋਂ ਉਸ ਪੰਛੀ ਨੂੰ ਹੱਥ ਦੇ ਵਿੱਚ ਫੜਨ ਤੋਂ ਇਨਕਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਸੋ ਬੜਾ ਹੌਸਲਾ ਜਿਹਾ ਕਰਕੇ ਉਸ ਨੂੰ ਪਿਆਰ ਨਾਲ ਪੁਚਕਾਰਨਾ ਜਿਹੜਾ ਉਹ ਸੁਨੰਦਾ ਸ਼ਰਮਾ ਦੇ ਵੱਲੋਂ ਕੀਤਾ ਗਿਆ। ਸੋ ਜਦੋਂ ਇੱਕ ਪਾਸੇ ਉਹ ਕਹਿ ਸਕਦੇ ਕਿ ਡੌਗ ਲਵਰ ਹੈ, ਦੂਜੇ ਪਾਸੇ ਪੰਛੀਆਂ ਦੇ ਨਾਲ ਵੀ ਸੁਨੰਦਾ ਸ਼ਰਮਾ ਦਾ ਇੱਕ ਖੂਬਸੂਰਤ ਪਿਆਰ ਮੋਹ ਜਿਹੜਾ ਹੈ ਉਹ ਦੇਖਿਆ ਗਿਆ।
ਸਤਿ ਸ਼੍ਰੀ ਅਕਾਲ, ਨਮਸਕਾਰ, ਅਸਲਾਮ ਵਾਲੇਕੁਮ। ਕੀ ਹਾਲ ਨੇ ਤੁਹਾਡੇ ਬਾਦਸ਼ਾਹ? ਠੀਕ ਹੋ ਸਾਰੇ? ਅੱਛਾ, ਅਮ, ਐਸੇ ਦੇਸ ਸਭ ਨੇ ਸੁਣਿਆ ਹੋਊਗਾ ਤੇ ਜੇ ਨਹੀਂ ਸੁਣਿਆ, YouTube ਤੇ ਜਾ ਕੇ ਹੁਣੇ ਤੁਸੀਂ ਸੁਣ ਲਿਓ ਤੇ ਅਸੀਂ ਤੁਹਾਨੂੰ ਥੋੜਾ ਜਿਹਾ ਲਾਈਵ ਵੀ ਸੁਣਾ ਦਿੰਦੇ ਹਾਂ। ਉਹ ਜਿੱਥੇ ਕੋਈ ਮੈਲੀ ਸੋਚ ਨਾ ਮੇਰੇ ਜਿਸਮ ਨੂੰ ਵੇਖੇ, ਜਿੱਥੇ ਸੱਚਾ ਇਸ਼ਕ ਕਬੂਲ ਹੋਵੇ ਤੇ ਲੱਗ ਜਾਏ ਲੇਖੇ, ਜਿੱਥੇ ਹੀਰੇ ਦੇ ਕੇ ਚੰਮ ਨਾ ਵਿਕਦਾ ਗਲੀ ਗਲੀ ਵੇ, ਕਿੱਥੇ ਬਚਪਨ ਵਾਲੀ ਤਿਤਲੀ ਉੜ ਗਈ ਫੜੀ ਫੜੀ ਵੇ। ਹੋ ਜਿੱਥੇ ਖੇਡਾਂ ਟੱਪਾਂ, ਰੋਵਾਂ ਹੱਸਾਂ ਮੇਰੀ ਮਰਜ਼ੀ ਨਾਲ, ਇਸ਼ਕ ਕਰਾਂ ਜਾਂ ਜੋਗਨ ਹੋ ਕੇ ਕੱਲੀ ਵਸਾਂ ਮਰਜ਼ੀ ਨਾਲ, ਜਿੱਥੇ ਮੂੰਹ ਤੇ ਨਹੀਂ ਲੱਗਦੇ ਭੇਸ, ਵੇ ਮੈਂ ਜਾਣਾ ਐਸੇ ਦੇਸ, ਵੇ ਮੈਂ ਜਾਣਾ ਐਸੇ ਦੇਸ, ਵੇ ਮੈਂ ਜਾਣਾ ਐਸੇ ਦੇਸ, ਹਾਏ ਵੇ ਮੈਂ ਜਾਣਾ ਐਸੇ ਦੇਸ ਵੇ। ਮੈਂ ਜਾਣਾ ਐਸੇ ਦੇਸ। ਕੀ ਬਾਤ, ਲਿਖਿਆ ਹੀ ਬੜਾ ਸੋਹਣਾ ਹੈ, ਕੰਪੋਜ਼ ਬਹੁਤ ਸੋਹਣਾ ਕੀਤਾ।
ਦੂਜੇ ਪਾਸੇ ਅਦਾਕਾਰਾ ਤੇ ਮਸ਼ਹੂਰ ਗਾਇਕਾ ਨਿਸ਼ਾ ਬਾਨੋ ਫਿਲਹਾਲ ਲੁਧਿਆਣਾ ਪਹੁੰਚੇ ਹੋਏ ਸੀ। ਲੁਧਿਆਣਾ ਦੇ ਵਿੱਚ ਉਹਨਾਂ ਨੇ ਲਾਈਵ ਸ਼ੋਅ ਕੀਤਾ। ਇਸ ਲਾਈਵ ਸ਼ੋਅ ਨੂੰ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝਾ ਕੀਤਾ ਹੈ। ਸੋ ਨਿਸ਼ਾ ਬਾਨੋ ਦੇ ਵੱਲੋਂ ਇਹ ਸਟੇਜ ਪਰਫਾਰਮੈਂਸ ਜਿਹੜੀ ਹੈ ਉਹ ਖਾਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀ ਗਈ ਹੈ, ਕਿਉਂਕਿ ਉਹਨਾਂ ਨੇ ਇਸ ਤਰੀਕੇ ਦਾ ਕਰਾਊਡ ਕਹਿ ਸਕਦੇ, ਇਸ ਤਰੀਕੇ ਦੇ ਕਰਾਊਡ ਨੂੰ ਜਾਂ ਇੰਨਾ ਪਿਆਰ ਮਿਲਣ ਤੋਂ ਬਾਅਦ ਨਿਸ਼ਾ ਬਾਨੋ ਨੇ ਆਪਣੇ ਹੀ ਪਿਆਰ ਦਾ ਕਹਿ ਸਕਦੇ ਕਿ ਇਜ਼ਹਾਰ ਸੋਸ਼ਲ ਮੀਡੀਆ ਦੇ ਉੱਤੇ ਵੀ ਕੀਤਾ ਕਿ ਲੁਧਿਆਣਾ ਤੋਂ ਉਹਨਾਂ ਨੂੰ ਢੇਰ ਸਾਰਾ ਪਿਆਰ ਮਿਲਿਆ। ਸੋ ਜਿਸ ਤਰੀਕੇ ਦੇ ਨਾਲ ਨਿਸ਼ਾ ਬਾਨੋ ਨੇ ਇਸ ਲਾਈਵ ਸ਼ੋਅ ਦੇ ਵਿੱਚ ਚਾਰ ਚੰਨ ਲਾਏ ਤੇ ਦੂਜੇ ਪਾਸੇ ਜਿਹੜੀ ਆਡੀਅੰਸ ਖਾਸ ਤੌਰ ਤੇ ਨਿਸ਼ਾ ਬਾਨੋ ਨੂੰ ਉੱਥੇ ਦੇਖਣ ਦੇ ਲਈ ਪਹੁੰਚੇ ਹੋਏ ਸੀ, ਉਹਨਾਂ ਦੇ ਵੱਲੋਂ ਵੀ ਨਿਸ਼ਾ ਬਾਨੋ ਦਾ ਤਾੜੀਆਂ ਦੇ ਨਾਲ ਹੌਸਲਾ ਅਫਜ਼ਾਈ ਕੀਤੀ ਗਈ ਤੇ ਉਹਨਾਂ ਦੇ ਗੀਤਾਂ ਦੇ ਉੱਤੇ ਰੱਜ ਕੇ ਕਹਿ ਸਕਦੇ ਆ ਕਿ ਝੂਮਿਆ ਵੀ ਗਿਆ।
ਪੰਜਾਬੀ ਗਾਇਕ ਤੇ ਅਦਾਕਾਰ ਗਿੱਪੀ ਗਰੇਵਾਲ ਫਿਲਹਾਲ ਆਪਣੀ upcoming Punjabi movie Carry On Jatta four the shooting ਦੇ ਵਿੱਚ ਬਿਜ਼ੀ ਨੇ। ਸੋ ਆਏ ਦਿਨ ਉਹ ਕੋਈ ਨਾ ਕੋਈ ਆਪਣੀ ਸ਼ੂਟਿੰਗ ਅਪਡੇਟ ਜ਼ਰੂਰ ਸਾਂਝੀ ਕਰਦੇ ਨੇ। ਸੋ ਇਹ ਅਪਡੇਟ ਹੁਣ ਨਵੀਂ ਜਿਹੜੀ ਹੈ ਗਿੱਪੀ ਗਰੇਵਾਲ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਕਹਿ ਸਕਦੇ ਆ ਕਿ ਖਾਣਾ ਖਾਂਦੇ ਹੋਏ ਨਜ਼ਰ ਆ ਰਹੇ ਨੇ। ਸੋ ਇਸੇ ਦੇ ਵਿਚਕਾਰ ਉਹਨਾਂ ਦੇ ਨਾਲ ਟੇਬਲ ਸ਼ੇਅਰ ਕਰਦੇ ਹੋਏ ਫਿਲਮ ਦੀ ਸਾਰੀ ਸਟਾਰ ਕਾਸਟ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ Binnu Dhillon, ਪੁਖਰਾਜ ਭੱਲਾ, ਨਰੇਸ਼ ਕਥੂਰੀਆ, ਗੁਰਪ੍ਰੀਤ ਘੁੱਗੀ ਨਜ਼ਰ ਆ ਰਹੇ ਨੇ। ਸੋ ਆਪਣੀ ਇਹ ਕਹਿ ਸਕਦੇ ਕਿ ਫਨੀ ਮੂਮੈਂਟਸ ਕੁਛ ਨਾ ਕੁਛ ਉਹ ਅਕਸਰ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੇ ਕਰਦੇ ਨੇ। ਸੋ ਨਵੀਂ ਸਟੋਰੀ ਗਿੱਪੀ ਗਰੇਵਾਲ ਦੇ ਵੱਲੋਂ ਜੋ ਸਾਂਝੀ ਕੀਤੀ ਗਈ ਹੈ, ਇਸ ਤੇ ਅਸੀਂ ਵੀ ਨਜ਼ਰ ਮਾਰਦੇ ਹਾਂ।
ਓ ਮਾਲਾ।
ਹਾਂਜੀ।
ਰੋਟੀ ਖਾ ਲਓ।
ਖਾ ਲੈਨੇ ਜੀ।
ਸਬਜ਼ੀ 'ਚ ਕੀ ਕੁਛ ਲਓਗੇ?
ਕੱਟੇ ਹੋਣ ਖੀਰੇ ਬਿੱਲੋ, ਗੰਡੇ ਹੋਣ ਚੀਰੇ, ਨਾਲ ਛੋਲਿਆਂ ਦੀ ਹੋਵੇ ਬਿੱਲੋ ਸਬਜੀ। ਟਿੰਡੀਆਂ ਦਾ ਕੀ ਆ ਬਿੱਲੋ, ਭਿੰਡੀਆਂ ਦਾ ਕੀ ਆ, ਮੈਨੂੰ ਮਿਰਚ ਚਾਹੀਦੀ ਅੱਲ ਵਰਗੀ। ਨੀ ਤੂੰ ਨਬਜ਼ ਦੇ ਉੱਤੇ, ਨਬਜ਼ ਦੇ ਉੱਤੇ ਕਿਤੇ ਕਬਜ਼ ਮਰਵਾ ਲੈ।
ਉਸਤਾਦ ਆ ਯਾਰ, ਕੱਦੂ ਠੰਡਾ ਹੋਈ ਜਾਂਦਾ ਹੈ।
ਅੱਕੇ ਪਾਇਆ ਹੈ ਕੱਦੂ ਤੋਂ ਕੋਈ ਬੈਂਗਣ ਬਣਾ ਲੈ, ਅੱਕੇ ਪਾਇਆ ਹੈ ਕੱਦੂ ਤੋਂ।
ਤੇ ਦੂਜੇ ਪਾਸੇ ਫਿਲਮ ਦੇ ਹੀ ਰਾਈਟਰ, ਕੈਰੀ ਔਨ ਜੱਟਾ ਚਾਰ ਦਾ ਰਾਈਟਰ ਨਰੇਸ਼ ਕਥੂਰੀਆ ਵੀ ਆਏ ਦਿਨ ਆਪਣੀ ਇਸ ਫਿਲਮ ਦੀ ਕੋਈ ਨਾ ਕੋਈ ਅਪਡੇਟ ਜ਼ਰੂਰ ਸਾਂਝੀ ਕਰਦੇ ਨੇ, ਚਾਹੇ ਉਹ ਫਿਲਮ ਦੀ ਸਟਾਰ ਕਾਸਟ ਨੂੰ ਲੈ ਕੇ ਹੋਵੇ, ਚਾਹੇ ਫਿਲਮ ਦੇ ਸੀਨਸ ਨੂੰ ਲੈ ਕੇ ਹੋਵੇ। ਸੋ ਇਸੇ ਦੇ ਵਿਚਕਾਰ ਰਾਤ ਦੇ ਢਾਈ ਵਜੇ ਹੋਏ ਨੇ, ਨਰੇਸ਼ ਕਥੂਰੀਆ ਲਾਈਵ ਬੈਠੇ ਹੋਏ ਨੇ, ਜਿਸ ਦੇ ਵਿੱਚ ਉਹ ਗਿੱਪੀ ਗਰੇਵਾਲ, ਪੁਖਰਾਜ ਭੱਲਾ ਦੇ ਨਾਲ ਗੱਲਬਾਤ ਕਰਦੇ ਨੇ। ਤਾਂ ਗਿੱਪੀ ਗਰੇਵਾਲ ਇਸ ਚੀਜ਼ ਦਾ ਇਜ਼ਹਾਰ ਕਰਦੇ ਨੇ, ਰਾਤ ਦੇ ਢਾਈ ਵਜੇ ਸ਼ੂਟ ਕਰਨ ਦੇ ਸ਼ੌਕੀਨ ਜਾਂ ਤਾਂ ਪੁਖਰਾਜ ਭੱਲਾ ਨੇ ਜਾਂ ਤਾਂ Binnu Dhillon ਨੇ। ਸੋ ਰਾਤ ਦੇ ਸਮੇਂ ਹੀ ਇਹ ਸਾਰੇ ਜਿਹੜੇ ਨੇ ਚਾਰਜ ਹੁੰਦੇ ਨੇ ਤੇ ਆਪਣੀ ਸਟੇ ਆਪਣੀ ਪਰਫਾਰਮੈਂਸ ਕਹਿ ਸਕਦੇ ਹਾਂ ਕਿ ਬੈਸਟ ਤਰੀਕੇ ਦੇ ਨਾਲ ਦਿੰਦੇ ਨੇ। ਸੋ ਗਿੱਪੀ ਗਰੇਵਾਲ ਹੁਣੀ ਆਪਣਾ ਅੱਜ ਦਾ ਸ਼ੂਟ ਪੂਰਾ ਕਰ ਚੁੱਕੇ ਹੋਏ ਸੀ। ਸੋ ਇਸ ਤੋਂ ਬਾਅਦ ਜਦੋਂ ਨਰੇਸ਼ ਕਥੂਰੀਆ ਲਾਈਵ ਹੁੰਦੇ ਨੇ ਤਾਂ ਇਸ ਚੀਜ਼ ਦਾ ਖੁਲਾਸਾ ਗਿੱਪੀ ਕਰਦੇ ਨੇ।
ਘਰੇ ਜਾ ਕੇ ਇਹਨਾਂ ਦੀ ਬਿੱਲੇ ਤੇ ਡਿਊਟੀ ਹੁੰਦੀ ਆ। ਬਿੱਲੇ ਬਾਰੇ ਵੀ ਦੱਸ ਦਿਓ। ਕਥੂਰੀਆ ਸਾਹਿਬ ਕੋਲ ਇੱਕ ਬਿੱਲਾ ਰੱਖਿਆ ਹੋਇਆ ਵਾ। ਜਦੋਂ ਇਹ ਘਰੇ ਲਿਖਦੇ ਆ, ਇਹ ਫਿਰ ਪਹਿਲਾਂ ਲਿਖਦੇ ਆ, ਫਿਰ ਇਹ ਡਾਇਲੌਗ ਬੋਲ ਕੇ ਲਿਖਦੇ ਆ। ਰਾਤ ਨੂੰ ਇਕੱਲੇ ਬੈਠੇ ਹੁੰਦੇ ਆ, ਉਹ ਸਾਲਾ ਬਿੱਲਾ ਐ ਲੁਕ ਲੁਕ ਕੇ ਲਿਖਦਾ। ਬਿੱਲਾ ਮਤਲਬ ਸੱਚੀ ਮਿਆਉ ਮਿਆਉ ਵਾਲਾ ਬਿੱਲਾ, ਉਹ ਅਸਲੀ ਬਿੱਲਾ ਰੱਖਿਆ ਹੋਇਆ ਇਹਨਾਂ ਨੇ। ਕੀ ਨਾਂ ਕੀ ਬਿੱਲੇ ਦਾ? ਟੋਮੀ। ਟੋਮੀ ਨਾ, ਕੁੱਤਿਆਂ ਵਾਲਾ।
ਰਾਤ ਦੇ ਭਾਜੀ ਕਿੰਨੇ ਵੱਜ ਚੁੱਕੇ ਨੇ?
ਰਾਤ ਦੇ ਵੱਜ ਚੁੱਕੇ ਨੇ ਮੇਰੇ ਖਿਆਲ ਚ ਲਗਭਗ ਢਾਈ ਢਾਈ।
ਢਾਈ ਢਾਈ ਹੋ ਗਏ ਭਾਜੀ।
ਢਾਈ ਵੱਜ ਗਏ। ਰਾਜ,
ਢਾਈ ਵੱਜ ਗਏ ਜੀ ਤੇ ਸ਼ੂਟ ਹਜੇ ਮੇਰੇ ਵਾਲਾ ਤਾਂ ਸਟਾਰਟ ਹੋਣਾ ਜੀ।
ਸ਼ੂਟ ਚੱਲਦਾ ਹੈ? ਕੈਰੀ ਔਨ ਜੱਟਾ।
ਪੁਖਰਾਜ ਨਾਲ ਜਦੋਂ ਗੱਲ ਕੀਤੀ ਆ ਫਿਲਮ ਦੀ, ਇਹਨੇ ਉਦੋਂ ਹੀ ਕਿਹਾ ਸੀ, ਕਹਿੰਦਾ ਵੀ ਮੇਰਾ ਸ਼ੂਟ ਜਿਹੜਾ ਵੀ ਰੱਖਣਾ, ਕਹਿੰਦਾ ਰਾਤ ਨੂੰ ਢਾਈ ਤਿੰਨ ਵਜੇ ਤੋਂ ਬਾਅਦ ਹੀ ਰੱਖਿਓ, ਕਹਿੰਦਾ ਫਿਰ ਮੈਂ ਉਦੋਂ ਫਾਰਮ ਜੀ ਜਾਉਣਾ ਵਾ। ਇਹ ਤਾਂ ਕਰਕੇ ਫਿਰ ਇਹਦਾ ਫਿਰ ਢਾਈ ਤਿੰਨ ਵਜੇ ਦੇ ਲਾਗੇ ਛਾਗੇ ਹੀ ਹੁੰਦਾ ਵਾ। ਸੋ ਢਾਈ ਤਿੰਨ ਵਜੇ ਤੱਕ ਅਸੀਂ ਸਾਰੇ ਨਿਬੇੜ ਲੈਂਦੇ ਆ। ਸੋ ਮੇਨ ਇਹ ਰਹਿ ਜਾਂਦਾ ਜਾਂ ਬੀਨੂ ਬਾਈ ਰਹਿ ਜਾਂਦੇ ਆ।
ਤੇ ਇਹ ਫਿਰ ਕਾਇਮ ਜਿਹੇ ਹੁੰਦੇ ਆ ਉਸ ਟਾਈਮ।
ਰੈਡੀ।
ਆਉਣ ਲੱਗਿਆ ਹੋਇਆ ਤਾਂ ਜਾਮ ਚੱਲ ਰਿਹਾ ਵਾ। ਕਥੂਰੀਆ ਸਾਹਿਬ ਚੌਵੀ ਸੱਤ ਚੱਲ ਰਹੇ ਨੇ।
ਹਾਂਜੀ।
ਘਰੇ ਜਾ ਕੇ ਇਹਨਾਂ ਦੀ ਬਿੱਲੇ ਤੇ ਡਿਊਟੀ ਹੁੰਦੀ ਆ। ਬਿੱਲੇ ਬਾਰੇ ਵੀ ਦੱਸ ਦਿਓ। ਕਥੂਰੀਆ ਸਾਹਿਬ ਕੋਲ ਇੱਕ ਬਿੱਲਾ ਰੱਖਿਆ ਹੋਇਆ ਵਾ। ਜਦੋਂ ਇਹ ਘਰੇ ਲਿਖਦੇ ਆ, ਇਹ ਫਿਰ ਪਹਿਲਾਂ ਲਿਖਦੇ ਆ, ਫਿਰ ਇਹ ਡਾਇਲੌਗ ਬੋਲ ਕੇ ਲਿਖਦੇ ਆ। ਰਾਤ ਨੂੰ ਇਕੱਲੇ ਬੈਠੇ ਹੁੰਦੇ ਆ, ਉਹ ਸਾਲਾ ਬਿੱਲਾ ਐ ਲੁਕ ਲੁਕ ਕੇ ਲਿਖਦਾ।
Binu ਭਾਜੀ, ready, roll
ਬਿੱਲਾ ਮਤਲਬ ਸੱਚੀ ਮਿਆਉ ਮਿਆਉ ਵਾਲਾ ਬਿੱਲਾ, ਉਹ ਅਸਲੀ ਬਿੱਲਾ ਰੱਖਿਆ ਹੋਇਆ ਇਹਨਾਂ ਨੇ। ਕੀ ਨਾਂ ਕੀ ਬਿੱਲੇ ਦਾ?
and action please.
Tommy. Tommy ਨਾ ਕੁੱਤਿਆਂ ਵਾਲਾ ਹੈ ਨਾ ਟੋਮੀ ਰੱਖਿਆ, ਕੁੱਤਿਆਂ ਦਾ ਨਾਂ ਯਾਰ।
ਨਾ ਨਾ, ਕੁੱਤਿਆਂ ਵਾਲਾ ਭਾਜੀ।
ਬਿੱਲਿਆਂ ਦੇ ਨਾਮ ਵੈਸੇ ਕਿਹੋ ਜਿਹੇ ਹੁੰਦੇ ਆ?
ਬੈਲ।
ਬੈਲ।
ਹਾਂ, ਇਹੋ ਜਿਹੇ ਹੁੰਦੇ ਆ ਭਾਜੀ।
ਮੈਨੂੰ ਬਿੱਲੇ ਦੇ ਨਾਂ ਦੇ ਹਿਸਾਬ ਹੈ ਨਹੀਂਗਾ। ਉਹਨੇ ਤਾਂ ਕੋਈ ਬੰਦਾ ਨਹੀਂ, ਮੈਂ ਤਾਂ ਤੂੰ ਇੱਕ ਪਹਿਲਾ ਬੰਦਾ ਜਾਣਦਾ ਜਿਹਨੇ ਬਿੱਲਾ ਰੱਖਿਆ।
ਓ
ਹਾਂ।
ਨਹੀਂ, ਅੱਜ ਕੱਲ ਭਾਜੀ ਹੈ ਚੰਡੀਗੜ੍ਹ ਚ ਰਿਵਾਜ
ਅੱਜ ਕੱਲ
ਅੱਛਾ,
ਥੋੜਾ ਜਿਹਾ।
ਅੱਜ ਹੈਗਾ।
ਤੈਂ ਵੀ ਰੱਖਿਆ ਲੱਗਦਾ।
ਨਾ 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 ਨਾ, ਮੈਂ ਮੈਨੂੰ ਪਸੰਦ ਮੈਂ ਹਾਂ, ਮੈਂ ਅਬ ਹੈ ਮੇਰਾ ਰਿਐਕਸ਼ਨ ਹੀ, ਪਰ ਪਰ ਅੱਜ ਕੱਲ ਕਾਫੀ ਬੰਦੇ ਰੱਖਦੇ ਨੇ।
ਹਾਂ, ਜਿਹੜਾ ਹੰਗਾਰਾ ਜਿਹਾ ਭਰਿਆ ਹੈ, ਨਹੀਂ ਤਾਂ ਬੰਦਾ ਕਹਿੰਦਾ ਹੂੰ ਬਿੱਲੇ ਕੌਣ ਰਿਹਾ ਲੈ। ਹਾਂ, ਚਲੋ ਠੀਕ ਹੈ ਜੀ, ਚਲੋ ਭਾਈ, ਗੁੱਡ ਨਾਈਟ।
ਹਾਂਜੀ, ਓਕੇ।
ਗੁੱਡ ਨਾਈਟ ਜੀ, ਗੁੱਡ ਨਾਈਟ।
हमें तो ओके कि नहीं? अब ये सीधा वाला ले रहे हैं, जीप की तरफ भी एक सीधा वाला।
ਤੁਸੀਂ ਤਾਂ ਭਾਜੀ ਉੱਥੇ ਲੈ ਗਏ ਸੀ ਨਾ ਗਿੱਪੀ ਭਾਜੀ।
ये पता नहीं लगेगा।
ਦੂਜੇ ਪਾਸੇ ਜਸਬੀਰ ਜੱਸੀ ਫਿਲਹਾਲ ਲਖਨਊ ਦੇ ਵਿੱਚ ਸੀ। ਲਖਨਊ ਤੋਂ ਢੇਰ ਸਾਰਾ ਪਿਆਰ ਲੈਣ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਸਾਰੇ ਸਰੋਤਿਆਂ ਦਾ ਦਿਲੋਂ ਧੰਨਵਾਦ ਕੀਤਾ। ਜਸਬੀਰ ਜੱਸੀ ਆਏ ਦਿਨ ਕੋਈ ਨਾ ਕੋਈ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਅਪਡੇਟ ਜ਼ਰੂਰ ਦਿੰਦੇ ਨੇ, ਇਸੇ ਦੇ ਵਿਚਕਾਰ ਆਪਣੀ ਗੀਤਕਾਰੀ ਨੂੰ ਲੈ ਕੇ, ਆਪਣੇ ਚਾਹਣ ਵਾਲਿਆਂ ਨੂੰ ਲੈ ਕੇ। ਸੋ ਇਸੇ ਦੇ ਵਿਚਕਾਰ ਉਹਨਾਂ ਨੇ ਬੀਤੇ ਕੁਝ ਸਮਾਂ ਪਹਿਲਾਂ ਮੁਹੰਮਦ ਸਦੀਕੀ ਦੇ ਨਾਲ ਵੀ ਇੱਕ ਵੀਡੀਓ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਉਹ ਦੋਵੇਂ ਜਣੇ ਇਕੱਠੇ ਰਲ ਕੇ ਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਸੀ। ਸੋ ਇਸ ਪਲ ਨੂੰ, ਇਸ ਸਮੇਂ ਨੂੰ ਉਹਨਾਂ ਨੇ ਆਪਣੇ ਆਪ ਨੂੰ ਬਹੁਤ ਲੱਕੀ ਕਹਿ ਸਕਦੇ ਕਿ ਸਾਰਿਆਂ ਅੱਗੇ ਜ਼ਰੂਰ ਪੇਸ਼ ਕੀਤਾ ਕਿ ਉਹਨਾਂ ਨੂੰ ਮੁਹੰਮਦ ਸਦੀਕੀ ਉਹਨਾਂ ਦੇ ਨਾਲ ਕੰਮ ਕਰਨ ਦਾ, ਉਹਨਾਂ ਦੇ ਨਾਲ ਗੀਤ ਗਾਉਣ ਦਾ ਮੌਕਾ ਮਿਲਿਆ। ਸੋ ਬਹੁਤ ਸੋਹਣੀ ਵੀਡੀਓ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਹੈ। ਸੋ ਇਸੇ ਦੇ ਵਿਚਕਾਰ ਉਹਨਾਂ ਦੀ ਲਾਈਵ ਸ਼ੋਅ ਦੀ, ਸੋ ਉੱਥੇ ਹੀ ਮੁਹੰਮਦ ਸਦੀਕੀ ਦੇ ਨਾਲ ਇਹ ਵੀਡੀਓ ਦੇ ਉੱਤੇ ਅਸੀਂ ਵੀ ਨਜ਼ਰ ਮਾਰਦੇ ਹਾਂ।
ਚਰਖੀ ਰੰਗੀਨ ਦਰਵਾਜ਼ੇ ਵਿੱਚ ਡਾਕੇ, ਚਰਖੀ ਰੰਗੀਨ ਦਰਵਾਜ਼ੇ ਵਿੱਚ ਡਾਕੇ, ਬਿੱਲੋ ਲੰਮੀ ਲੰਮੀ ਹਾਏ ਨੀ ਲੰਮੀ ਲੰਮੀ ਪਾਵੇ ਜਾਵੇਂ ਤੰਦ ਨੀ, ਰਹੀਂ ਬਚ ਕੇ ਹਾਨਣੇ ਹੋਰ ਨਾ ਚੜਾ ਦੀ ਕੋਈ ਚੰਦ ਨੀ, ਰਹੀਂ ਬਚ ਕੇ ਹਾਨਣੇ ਹੋਰ ਨਾ ਚੜਾ ਦੀ ਕੋਈ ਚੰਦ ਨੀ। ਸਦੀਕ ਸਾਹਿਬ ਸੁਣਾਏ ਸੁਣਾਏ ਸੁਣਾਏ, ਇਹ ਥੋੜਾ ਜਿਹਾ ਸੁਣਾਏ। ਚਰਖੀ ਰੰਗੀਨ ਦਰਵਾਜ਼ੇ ਵਿੱਚ, ਚਰਖੀ ਰੰਗੀਨ ਦਰਵਾਜ਼ੇ ਵਿੱਚ ਡਾਕੇ, ਚਰਖੀ ਰੰਗੀਨ, ਤੁਸੀਂ ਚਰਖੀ ਰੰਗੀਨ ਦਰਵਾਜ਼ੇ ਵਿੱਚ ਡਾਕੇ,
ਮੈਂ ਕੀ ਕਰੂੰਗਾ? ਉਹ ਨੀ ਤੂੰ ਲੰਮੇ ਲੰਮੇ, ਨੀ ਤੂੰ ਲੰਮੇ ਲੰਮੇ ਪਾਵੇਂ ਬਿੱਲੋ ਤੰਦਨੀ, ਲੰਮੇ ਲੰਮੇ ਪਾਵੇਂ ਬਿੱਲੋ ਤੰਦਨੀ, ਰਹੀਂ ਬਚ ਕੇ ਹਾਨਣੇ ਹੋਰ ਨਾ ਚੜਾ
ਲੰਮੇ ਲੰਮੇ ਚੜਾ ਦੀ ਕੋਈ ਚੰਦਨੀ, ਰਹੀ ਬਚ ਕੇ ਹਾਨਣੇ।
ਰਹੀਂ ਬਚ ਕੇ ਹਾਨਣੇ।
ਸਾਹਮਣੀ ਗਲੀ ਦੇ ਵਿੱਚ ਪਿੰਡ ਦਾ ਸ਼ੌਕੀਨ ਕੋਈ ਮਾਰ ਕੇ ਖੰਗੂਰਾ ਜਾਂਦਾ ਲੰਘ ਵੇ, ਮੇਰੇ ਵਸ ਨਾ ਗੱਭਰੂਆ ਪੈਂਦੀ ਏ ਝਣਕ ਮੇਰੀ ਵੰਗ ਵੇ, ਮੇਰੇ ਵਸ ਨਾ।
ਤੁਸੀਂ ਅੰਦਾਜ਼ ਮੈਂ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.